ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਪੂਰੀ ਕਰਦੇ ਹਾਂ ਮਾਈ ਵੀਰੋ ਭਾਈ ਭਗਤੂ ਜੀ ਦੇ ਇਤਿਹਾਸ ਦੀ ਕਥਾ। ਭਾਈ ਫਤਿਹ ਸਿੰਘ ਨੇ ਭੁੱਲ ਬਖਸ਼ਾਈ। ਸਿੱਖ ਗਲਤੀਆਂ ਤਾਂ ਕਰਦੇ ਆਏ ਹਨ, ਭੁੱਲਣਾ ਬੰਦੇ ਦੀ ਜਾਤ ਦੇ ਨਾਲ ਨਾਲ ਚੱਲਦਾ ਹੈ, ਪਰ ਕਈਆਂ ਨੂੰ ਭੁੱਲ ਬਖਸ਼ਾਉਣ ਦਾ ਸਮਾਂ ਮਿਲ ਜਾਂਦਾ ਹੈ, ਪਰ ਕਈ ਨਿਭਾਗਿਆਂ ਨੂੰ ਭੁੱਲ ਬਖਸ਼ਾਉਣ ਦੀ ਸੋਝੀ ਵੀ ਨਹੀਂ ਆਉਂਦੀ ਤੇ ਭੁੱਲੇ ਸਰੀਰ ਤਿਆਗ ਜਾਂਦੇ ਹਨ। ਭਾਈ ਸਾਹਿਬ ਸਿੰਘ ਫਤਿਹ ਸਿੰਘ ਵੀ ਮੁੜ ਆਇਆ ਸੀ। ਭੁੱਲ ਸੀ, ਪਰ ਉਸ ਦੀ ਉਸ ਨੂੰ ਭੁੱਲ ਬਖਸ਼ਾਉਣ ਦਾ ਅਵਸਰ ਮਿਲ ਗਿਆ। ਦਸਵੇਂ ਪਾਤਸ਼ਾਹ ਦਮਦਮਾ ਸਾਹਿਬ ਤੋਂ ਅੱਗੇ ਚੱਲ ਕੇ ਦਿੱਲੀ ਨੇੜੇ ਪਹੁੰਚ ਗਏ ਤੇ ਔਰੰਗਜ਼ੇਬ ਦੀ ਮੌਤ ਹੋ ਗਈ। ਉਸ ਦੇ ਪੁੱਤਰਾਂ ਲਈ ਵਿੱਚ ਤਖ਼ਤ ਲਈ ਲੜਾਈ ਛਿੜ ਗਈ। ਔਰੰਗਜ਼ੇਬ ਦਾ ਵੱਡਾ ਲੜਕਾ ਬਹਾਦਰ ਸ਼ਾਹ ਭਾਈ ਨੰਦ ਲਾਲ ਕਰਕੇ ਗੁਰੂ ਸਾਹਿਬ ਦੀ ਇੱਜ਼ਤ ਕਰਦਾ ਸੀ। ਉਸ ਨੂੰ ਗੁਰੂ ਸਾਹਿਬ ਦੀ ਮਦਦ ਦੀ ਲੋੜ ਪਈ। ਗੁਰੂ ਸਾਹਿਬ ਪਾਸ ਹਾਜ਼ਰ ਹੋ ਕੇ ਮਦਦ ਲਈ ਬੇਨਤੀ ਕੀਤੀ। ਪ੍ਰਵਾਨ ਹੋਈ ਬੇਨਤੀ। ਆਪਣੀ ਫੌਜ ਸਹਿਤ ਗੁਰੂ ਸਾਹਿਬ ਅੱਗੇ ਵਧ ਆਏ। ਅੱਗੋਂ ਬਹਾਦਰ ਸ਼ਾਹ, ਜਿਸ ਨਾਲ ਸ਼ਾਹੀ ਫੌਜਾਂ ਵੀ ਸੀ, ਮਾਰੋ ਮਾਰ ਕਰਦਾ ਅੱਗੇ ਵਧਿਆ ਆ ਰਿਹਾ ਸੀ। ਬਹਾਦਰ ਸ਼ਾਹ ਦੀਆਂ ਫੌਜਾਂ ਬੇਦਿਲ ਹੋ ਕੇ ਪਿੱਛੇ ਹਟ ਰਹੀਆਂ ਸਨ, ਤਾਂ ਬਹਾਦਰ ਸ਼ਾਹ ਨੇ ਗੁਰੂ ਸਾਹਿਬ ਅੱਗੇ ਫਿਰ ਬੇਨਤੀ ਕੀਤੀ ਤਾਂ ਗੁਰਾਂ ਨੇ ਆਪ ਦਾ ਤੀਰ ਚਿੱਲੇ 'ਤੇ ਚੜ੍ਹਾਇਆ ਤੇ ਅਜਿਹਾ ਵਾਰ ਕੀਤਾ ਕਿ ਸ਼ਹਿਜ਼ਾਦਾ ਆਜ਼ਮ, ਜੋ ਹਾਥੀ ਉੱਪਰ ਬੈਠਾ ਸੀ, ਫੌਜਾਂ ਦੀ ਅਗਵਾਈ ਕਰ ਰਿਹਾ ਸੀ, ਸਹਿ ਨਾ ਸਕਿਆ। ਸੀਨੇ ਵਿੱਚ ਗੁਰਾਂ ਦਾ ਤੀਰ ਖਾ ਕੇ ਧਰਤੀ ਉੱਪਰ ਆ ਡਿੱਠਾ। ਉਹਦੇ ਮਰਨ ਦੀ ਦੇਰ ਹੀ ਸੀ ਕਿ ਪਾਸਾ ਪਲਟ ਗਿਆ। ਬਹਾਦਰ ਸ਼ਾਹ ਦੀ ਜਿੱਤ ਹੋਈ। ਉਸ ਨੇ ਗੁਰੂ ਸਾਹਿਬ ਦਾ ਭਰਪੂਰ ਸਤਿਕਾਰ ਦਿੱਲੀ ਵਿੱਚ ਲਿਜਾ ਕੇ ਕੀਤਾ। ਗੁਰੂ ਸਾਹਿਬ ਨੇ ਬਹਾਦਰ ਸ਼ਾਹ, ਜੋ ਤਖ਼ਤ 'ਤੇ ਬੈਠ ਕੇ ਬਹਾਦਰ ਸ਼ਾਹ ਦੇ ਨਾਮ ਨਾਲ ਰਾਜ ਕੀਤਾ, ਨੂੰ ਕਿਹਾ ਕਿ ਗੁਰੂ ਪਰਿਵਾਰ ਨਾਲ ਜੋ ਜ਼ੁਲਮ ਸੂਬਾ ਸਰਹੰਦ ਨੇ ਕੀਤੇ ਹਨ, ਉਹਨਾਂ ਦੀ ਸਜ਼ਾ ਉਹਨਾਂ ਨੂੰ ਦਿੱਤੀ ਜਾਵੇ। ਬਹਾਦਰ ਸ਼ਾਹ ਵਾਅਦੇ ਤਾਂ ਕਰਦਾ ਰਿਹਾ, ਪਰ ਠੋਸ ਕਦਮ ਕੋਈ ਨਾ ਉਠਾਇਆ। ਗੁਰੂ ਸਾਹਿਬ ਉਸ ਤੋਂ ਬੇਉਮੀਦ ਹੋਏ ਨੰਦੇੜ ਚਲੇ ਗਏ, ਜਿੱਥੇ ਬੰਦਾ ਬਹਾਦਰ ਉਹਨਾਂ ਦਾ ਮੁਰੀਦ ਬਣ ਗਿਆ। ਗੁਰੂ ਸਾਹਿਬ ਨੇ ਬੰਦਾ ਬਹਾਦਰ ਵਿੱਚ ਜੰਗਜੂ ਸਪਿਰਿਟ ਦੇਖ ਕੇ ਕੰਮ ਕਰਾਉਣ ਲਈ ਪੰਜਾਬ ਭੇਜਣ ਦਾ ਫੈਸਲਾ ਕੀਤਾ। ਜੋ ਕੰਮ ਬਹਾਦਰ ਸ਼ਾਹ ਨਾ ਕਰ ਸਕਿਆ, ਉਹ ਬੰਦੇ ਨੂੰ ਅੰਮ੍ਰਿਤ ਛਕਾ ਕੇ ਗੁਰਬਖਸ਼ ਸਿੰਘ ਨਾਮ ਦੇ ਕੇ ਪੰਜ ਜਵਾਨ ਦੇ ਕੇ ਪੰਜਾਬ ਭੇਜਿਆ ਤਾਂ ਜੋ ਉਹ ਜ਼ਾਲਮਾਂ ਦੀ ਸੋਧ ਸੁਧਾਈ ਕਰੇ। ਨਾਲ ਹੀ ਗੁਰੂ ਸਾਹਿਬ ਨੇ ਪੰਜਾਬੀ ਜੰਗਜੂ ਨੌਜਵਾਨਾਂ ਨੂੰ ਪੱਤਰ ਵੀ ਲਿਖ ਦਿੱਤੇ ਕਿ ਬੰਦੇ ਦੀ ਮਦਦ ਲਈ ਅੱਗੇ ਆਉਣ। ਉਹਨਾਂ ਵਿੱਚ ਇੱਕ ਪੱਤਰ ਭਾਈ ਫਤਿਹ ਸਿੰਘ ਦੇ ਨਾਮ ਵੀ ਸੀ, ਜੋ 500 ਨੌਜਵਾਨ ਲੈ ਕੇ ਸਭ ਤੋਂ ਪਹਿਲਾਂ ਬੰਦਾ ਸਿੰਘ ਬਹਾਦਰ ਨੂੰ ਜਾ ਮਿਲਿਆ। ਬੰਦੇ ਨੇ ਜਿੰਨੀਆਂ ਲੜਾਈਆਂ ਲੜੀਆਂ, ਸਭ ਵਿੱਚ ਜਿੱਤ ਪ੍ਰਾਪਤ ਕੀਤੀ ਤੇ ਜ਼ਾਲਮਾਂ ਨੂੰ ਸੋਧਿਆ। ਭਾਈ ਫਤਿਹ ਸਿੰਘ ਹਰ ਲੜਾਈ ਵਿੱਚ ਉਹਨਾਂ ਦੇ ਨਾਲ ਰਹੇ, ਮੋਢੇ ਨਾਲ ਮੋਢਾ ਲਾ ਕੇ ਲੜੇ। ਸਭ ਤੋਂ ਵੱਡੀ ਲੜਾਈ ਸੀ ਸਰਹੰਦ। ਵਜ਼ੀਰ ਖਾਨ ਨੇ ਦੋਨੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਤੇ ਫਤਿਹ ਸਿੰਘ ਨੀਹਾਂ ਵਿੱਚ ਚਿਣਵਾ ਕੇ ਸ਼ਹੀਦ ਕੀਤੇ ਸਨ। ਭਾਈ ਫਤਿਹ ਸਿੰਘ ਦੇ ਸਾਹਮਣੇ ਆ ਵਜ਼ੀਰ ਖਾਂ ਗਿਆ ਅਤੇ ਸ਼ੇਰ ਦੇ ਡੌਲੇ ਫਰਕ ਉੱਠੇ। ਬੱਚਿਆਂ ਦਾ ਬਦਲਾ ਲੈਣ ਦਾ ਵੇਲਾ ਸਾਹਮਣੇ ਦੇਖਿਆ। ਐਸਾ ਭਰਪੂਰ ਵਾਰ ਕੀਤਾ ਕਿ ਵਜ਼ੀਰ ਖਾਨ ਸੂਬਾ ਸਰਹੰਦ ਦਾ ਸਿਰ ਖਿੱਦੋ ਵਾਂਗ ਰੁੜ੍ਹਦਾ ਚਾਰ ਕਦਮ ਦੂਰ ਜਾ ਡਿੱਗਾ। ਮਾਣ ਹੈ ਕਿ ਖਾਨਦਾਨ ਨੂੰ ਜਿਨ੍ਹਾਂ ਦੇ ਜਵਾਂ ਮਰਦ ਬਾਬੇ ਫਤਿਹ ਸਿੰਘ ਨੇ ਵਜ਼ੀਏ ਨੂੰ ਝਟਕਾ ਕੇ ਗੁਰੂ ਦੇ ਲਾਲਾਂ ਦਾ ਬਦਲਾ ਲਿਆ। ਜਦ ਇਹ ਖ਼ਬਰ ਗੁਰੂ ਸਾਹਿਬ ਨੂੰ ਨੰਦੇੜ ਵਿੱਚ ਪਹੁੰਚੀ ਤਾਂ ਗੁਰੂ ਸਾਹਿਬ ਨੇ ਭਾਈ ਫਤਿਹ ਸਿੰਘ ਨੂੰ ਅਸੀਸ ਦਿੱਤੀ ਕਿ ਤੇਰੀ ਵੰਸ਼ ਵਧੇ ਫੁੱਲੇ, ਤੇਰੀ ਭੁੱਲ ਮਾਫ਼ ਕਰਦੇ ਹਾਂ। ਇਸੇ ਤਰ੍ਹਾਂ ਭਾਈ ਫਤਿਹ ਸਿੰਘ ਨੂੰ ਆਪਣੀ ਭੁੱਲ ਬਖਸ਼ਾਉਣ ਦਾ ਅਵਸਰ ਮਿਲ ਗਿਆ, ਜਿਵੇਂ ਭਾਈ ਗੌਰੇ ਨੂੰ ਮਿਲਿਆ ਸੀ। ਅੰਤ ਭਾਈ ਫਤਿਹ ਸਿੰਘ ਨੂੰ ਬੰਦਾ ਬਹਾਦਰ ਨਾਲ ਕੈਦੀ ਬਣਾ ਕੇ ਦਿੱਲੀ ਲਿਜਾਇਆ ਗਿਆ। 700 ਸਿੱਖ ਹੋਰ ਵੀ ਸਨ, ਉਹਨਾਂ ਨੂੰ ਬਾਕੀ ਸਿੰਘਾਂ ਦੇ ਨਾਲ ਹੀ ਦਿੱਲੀ ਵਿੱਚ ਸ਼ਹੀਦ ਕਰ ਦਿੱਤਾ ਗਿਆ। ਪਰ ਅਸੀਂ ਆਪਣੇ ਵੱਡੇ ਵਡੇਰਿਆਂ ਦੇ ਪਾਏ ਪੂਰਨਿਆਂ ਨੂੰ ਭੁੱਲ ਗਏ ਹਾਂ। ਸਾਨੂੰ ਚਾਹੀਦਾ ਹੈ ਕਿ ਫਤਿਹ ਸਿੰਘ ਦਾ ਸ਼ਹੀਦੀ ਦਿਹਾੜਾ ਹਰ ਵਰ੍ਹੇ ਮਨਾਇਆ ਕਰੀਏ। ਆਉਂਦੀ ਨਸਲ ਨੂੰ ਵੀ ਆਪਣੇ ਵਡੇਰਿਆਂ ਵਾਂਗ ਗਿਆਨ ਦਈਏ। ਹੁਣ ਇਹਨਾਂ ਤਿੰਨਾਂ ਭਾਈਆਂ ਦੇ ਨਗਰ ਘੁੱਗ ਵਸਦੇ ਹਨ। ਇਹਨਾਂ ਵਿੱਚੋਂ ਬਹੁਤ ਸਾਰੇ ਹੋਰ ਨਗਰ ਵੀ ਵਸਾਏ ਹਨ। ਗੁਰੂ ਦੇ ਵਚਨ ਸੱਤ ਹੋ ਰਹੇ ਹਨ ਕਿ ਜਿਉਂਦੇ ਜਾਗਦੇ ਰਹਿਣਗੇ, ਅਮਰ ਬੇਲ ਵਾਂਗ ਵਧਣਗੇ। ਇਹ ਸਾਖੀ ਸੀ ਮਾਈ ਵੀਰੋ ਭਾਈ ਭਗਤੂ ਜੀ ਦੇ ਇਤਿਹਾਸ ਬਾਰੇ, ਉਹਨਾਂ ਦੀ ਵੰਸ਼ ਬਾਰੇ ਕਿ ਉਹਨਾਂ ਦੀ ਕੁਲ ਕਿੱਥੋਂ ਸ਼ੁਰੂ ਹੋਈ ਅਤੇ ਕਿਵੇਂ ਗੁਰੂਆਂ ਨੇ ਆਪਣਾ ਇੱਕ ਪੁੱਤਰ ਭਾਈ ਬਾਬਾ ਆਦਮ ਜੀ ਨੂੰ ਬਖਸ਼ਿਸ਼ ਕੀਤਾ ਅਤੇ ਉਹਨਾਂ ਦੀ ਕੁਲ ਹੁਣ ਭਾਈਕਿਆਂ ਦੇ ਵਿੱਚ ਚੱਲਦੀ ਆ ਰਹੀ ਹੈ। ਇਹ ਸਾਖੀ ਜੋ ਸੀ, ਇਹ ਪਿੰਡ ਚੱਕ ਭਗਤੂ ਦੇ ਭਾਈ ਅਜੈਬ ਸਿੰਘ ਜੀ ਵੱਲੋਂ ਲਿਖੀ ਗਈ ਸੀ। ਬਹੁਤ ਗੁਣੀ ਗਿਆਨੀ ਸੀਗੇ ਬਾਬਾ ਅਜੈਬ ਸਿੰਘ ਜੀ, ਬਹੁਤ ਗਿਆਨ ਸੀ ਉਹਨਾਂ ਨੂੰ ਗੁਰਬਾਣੀ ਬਾਰੇ। ਅਸੀਂ ਵੀ ਉਹਨਾਂ ਨੂੰ ਸੁਣਦੇ ਰਹੇ ਹਾਂ। ਜਦ ਵੀ ਆਪਣਾ ਹੁਣ ਗੁਰਪੁਰਬ ਆਉਣਾ ਹੈ ਗੁਰੂ ਨਾਨਕ ਦੇਵ ਜੀ ਦਾ, ਉਹਨਾਂ ਨੇ ਸਾਰੀ ਸਾਖੀ ਭੋਗ ਪੈਣ ਤੋਂ ਬਾਅਦ ਸੁਣਾਉਂਦੇ ਰਹੇ ਨੇ। ਅੱਜ ਉਹ ਦੁਨੀਆ ਦੇ ਵਿੱਚ ਨਹੀਂ ਰਹੇ, ਪਰ ਸਾਡਾ ਪਿੰਡ ਅੱਜ ਵੀ ਉਹਨਾਂ ਨੂੰ ਯਾਦ ਕਰਦਾ, ਦੂਰ ਨੇੜੇ ਲੋਕ ਉਹਨਾਂ ਨੂੰ ਅੱਜ ਵੀ ਯਾਦ ਕਰਦੇ ਨੇ। ਉਹਨਾਂ ਦੀ ਦੇਣ ਆ ਆਪਾਂ ਨੂੰ ਇਹ ਸਾਖੀ। ਅਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਅੱਜ ਆਪਣੀ ਸਾਖੀ ਜਿਹੜੀ ਆ ਇੱਥੇ ਸੰਪੂਰਨ ਹੋ ਗਈ। ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ, ਤੰਦਰੁਸਤੀਆਂ ਬਖਸ਼ਣ ਅਤੇ ਸਭ ਦੇ ਵੰਸ਼ ਅੱਗੇ ਚੱਲਦੇ ਰਹਿਣ। ਅੱਜ ਵੀ ਜੇ ਕਿਸੇ ਨੂੰ ਪੀੜ੍ਹੀ ਨਹੀਂ ਵੱਧਦੀ ਤਾਂ ਉਹ ਮਾਈ ਵੀਰੋ ਭਾਈ ਭਗਤੂ ਦੇ ਸਥਾਨ 'ਤੇ ਜਾ ਕੇ ਅਰਦਾਸ ਬੇਨਤੀਆਂ ਕਰੋ, ਮਾਈ ਆਪਣੇ ਬੱਚਿਆਂ ਦੀ ਜ਼ਰੂਰ ਸੁਣਦੇ ਨੇ ਅਤੇ ਝੋਲੀਆਂ ਭਰ ਕੇ ਲਿਆਓ। ਵਾਹਿਗੁਰੂ ਜੀ ਕਾ ਖਾਲਸਾ।